ਇਸ ਵੇਲੇ ਤੁਸੀਂ ਜੁੜੇ ਆ ਸਾਡੇ ਚੈਨਲ ਦੇ ਨਾਲ। ਉਮੀਦ ਰੱਖਦੇ ਹਾਂ ਸਾਡੀ ਵੀਡੀਓ ਦੇਖ ਕੇ ਤੁਸੀਂ ਲਾਈਕ, ਕਮੈਂਟਸ ਜ਼ਰੂਰ ਕਰੋਗੇ ਤੇ ਆਪਣੇ ਸੱਜਣ ਬੇਲੀ ਮਿੱਤਰਾਂ ਦੇ ਅੱਗੇ ਵੀ ਇਸ ਨੂੰ ਸ਼ੇਅਰ ਜ਼ਰੂਰ ਕਰੋਗੇ। ਆਓ ਫਿਰ ਦੇਖਦੇ ਹਾਂ ਅੱਜ ਦੀ ਵੀਡੀਓ ਸਾਡੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ। Punjabi dhaarti sohny log ਦੇ ਨਾਲ Muhammad Javid Iqbal Jutt ਹਾਜ਼ਰ ਖਿਦਮਤ ਆ। ਉੱਨੀ ਸੌ ਸੰਤਾਲੀ ਦੇ ਵੇਲੇ ਜਦੋਂ Punjab ਵੰਡਿਆ ਗਿਆ, Punjab ਵੰਡਣ ਨਾਲ ਜ਼ਮੀਨ ਨਹੀਂ ਵੰਡੀ, ਹਿੱਸਾ ਨਹੀਂ ਵੰਡਿਆ, ਜ਼ਮੀਨ ਦਾ ਟੁਕੜਾ ਨਹੀਂ ਵੰਡਿਆ। ਉਸ ਸਮੇਂ Punjab ਦੇ ਵਿੱਚ ਰਹਿਣੇ ਵਾਲੇ ਲੋਕ ਰਿਸ਼ਤੇ ਵੰਡੇ ਗਏ, ਜ਼ਮੀਨ ਵੰਡੀ ਗਈ, ਖੂਨ ਵੰਡਿਆ ਗਿਆ, ਆਬੋ ਹਵਾ ਵੰਡੀ ਗਈ, ਉਹ ਤੇ ਮੁਹੱਬਤ ਵੰਡਿਆ ਗਿਆ, ਜਿਹੜਾ ਉੱਨੀ ਸੌ ਸੰਤਾਲੀ ਵੇਲੇ ਸਾਡੇ ਬਜ਼ੁਰਗਾਂ, ਸਾਡੇ ਪੁਰਖਿਆਂ ਵਿੱਚ ਸਾਂਝ ਸੀ। ਅੱਜ ਅਸੀਂ ਉਸ ਸਾਂਝ ਨੂੰ ਯਾਦ ਕਰਾਂਗੇ ਜਿਹੜਾ ਉੱਨੀ ਸੌ ਸੰਤਾਲੀ ਸਮੇਂ ਇਹ ਮੋਹਨ ਸਿੰਘ, ਜਿਸ ਵੇਲੇ ਸੰਤਾਲੀ ਦੀ ਵਾਰ ਖੇਲੀ ਗਈ ਪੰਜਾਬੀਆਂ ਨੇ ਆਪਸ ਵਿੱਚ, ਸੈਂਤੀ ਬਾਰਾਂ ਐਲ ਚੀਚਾ ਵਤਨੀ, ਜ਼ਿਲ੍ਹਾ mintgumary ਦਾ ਇਹ ਮੁੰਡਾ ਉਸ ਸਮੇਂ ਇੱਥੇ ਹੀ ਰੁਲ ਗਿਆ, ਪਤਾ ਨਾ ਚੱਲਿਆ ਕਿਹੜੀ ਜਗ੍ਹਾ ਰਹਿ ਗਿਆ। ਪੌਣੀ ਸਦੀ ਗੁਜ਼ਰ ਗਈ। ਚੜ੍ਹਦੇ Punjab ਵਾਲੇ ਇਸ ਆਪਣੇ ਸ਼ਹਿਜ਼ਾਦੇ ਨੂੰ ਭਾਲ ਵਿੱਚ ਆਂਦੇ ਰਹੇ, ਲੇਕਿਨ ਆਪਣੇ ਪਿੰਡੋਂ ਤੇ ਜਾਂ ਲਾਗੇ ਪਿੰਡੋਂ ਜਿਵੇਂ ਵੀ ਦੱਸ ਪੈਂਦੀ ਸੀ, ਪੁੱਛਾਂ ਪਾ ਕੇ ਚੱਲ ਜਾਂਦੇ ਸੀ, ਫਿਰ ਨਾਉਮੀਦੀ ਤੇ ਮੁੜ ਕੇ ਚੜ੍ਹਦੇ Punjab ਜਾਂਦੇ ਸੀ। ਸਮਾਂ ਬਦਲਿਆ, ਚੜ੍ਹਦੇ Punjab ਵਾਲੇ ਕੈਨੇਡਾ ਚਲੇ ਗਏ, ਕੋਈ ਨਿਊਜ਼ੀਲੈਂਡ ਵਸ ਗਿਆ, ਕੋਈ ਇੰਗਲੈਂਡ ਵਸ ਗਿਆ, ਕੋਈ ਅਮਰੀਕਾ ਇਹਦਾ ਖੂਨ ਜਾ ਵਸਿਆ। ਅੱਜ ਤੋਂ ਤਿੰਨ ਸਾਲ ਪਹਿਲੇ ਅਸੀਂ ਇਸ ਬਜ਼ੁਰਗ ਦੀ, ਉੱਨੀ ਸੌ ਸੰਤਾਲੀ ਸਮੇਂ ਮੋਹਨ ਸਿੰਘ ਸੀ, ਇਸ ਵੇਲੇ ਇਸ ਦਾ ਨਾਮ ਅਬਦੁਲ ਖਾਲਕ, ਸਰਦਾਰਾਂ ਸਿੱਖਾਂ ਦਾ ਪੁੱਤਰ ਸੀ। ਮੁਸਲਮਾਨ ਪਰਿਵਾਰ ਨੇ ਮੁਹੰਮਦੀਨ ਉਰਫ ਮੁਰਲੀ ਓੜ ਨੇ ਪਾਲਿਆ। ਕੱਲਾ ਪਾਲਿਆ ਨਹੀਂ, ਇਸ ਨੂੰ ਪੁੱਤਰਾਂ ਤਰ੍ਹਾਂ ਰੱਖਿਆ, ਇਸ ਨੂੰ ਆਪਣੇ ਸਹੁਰਿਆਂ ਵੱਲੇ ਵਿਆਹਿਆ, ਆਪਣੇ ਬਰਾਬਰ ਹੀ ਇਹਨੂੰ ਰੱਖਿਆ, ਆਪਣੇ ਪੁੱਤਰਾਂ ਵਾਲਾ ਮਕਾਮ ਦਿੱਤਾ ਤੇ ਇਸ ਦੀ ਮਾਂ ਜਿਹੜੀ ਮਤਈ ਸੀ, ਉਹਨੇ ਵੀ ਆਪਣੇ ਲਾਲਾਂ ਤਰ੍ਹਾਂ ਇਹਨੂੰ ਰੱਖਿਆ। ਵੇਲਾ ਗੁਜ਼ਰਦਾ ਗਿਆ, ਬੱਚਾ ਸੀ ਜਿਸ ਵੇਲੇ ਮੁਹੰਮਦੀਨ ਦੇ ਇਹ ਘਰ ਆਇਆ ਬੱਚਾ, ਬੜੀ ਲੰਮੀ ਕਹਾਣੀ ਹੈ, ਉਸ ਕਹਾਣੀ ਨੂੰ ਅਸੀਂ ਨਹੀਂ ਛੇੜਨਾ। ਇਹਨੂੰ ਨਹੀਂ ਸੀ ਪਤਾ ਕਿ ਮੇਰਾ ਮਾਂ ਪਿਓ ਕੌਣ ਆ ਤੇ ਕਿੱਥੇ ਜਾ ਵਸਿਆ, ਕਿੱਥੇ ਰੁਲ ਗਿਆ ਮੈਂ। ਇਹ ਵੇਲੇ ਜਦੋਂ ਮੈਂ ਅੱਖਰ ਅਦਾ ਕਰ ਰਿਹਾ ਤੇ ਮੈਂ ਦੇਖ ਰਿਹਾ ਕਿ ਅਬਦੁਲ ਖਾਲਕ ਸਾਬਕਾ ਮੋਹਨ ਸਿੰਘ ਦੇ ਜਿਹੜੀਆਂ ਅੱਖਾਂ ਦੇ ਵਿੱਚ ਪਾਣੀ, ਅੱਥਰੂ ਉਹ ਵਗਣੇ ਸ਼ੁਰੂ ਹੋ ਗਏ, ਅੱਖਾਂ 'ਚ ਪਾਣੀ ਭਰ ਗਿਆ।
ਉਹ ਭਰਿਆ ਕੀ ਵਜ੍ਹਾ ਕਿ ਜਿਹੜੀ ਪੌਣੀ ਸਦੀ ਇੱਕ ਪਾਸੇ ਇੱਕ ਨੁੱਕਰ ਤੇ ਬਹਿ ਕੇ ਕਦੀ ਕਦੀ ਰੋਂਦਾ ਹੁੰਦਾ ਸੀ, ਉਹ ਸੰਤਾਲੀ ਦੀ ਜਦੋਂ ਝਲਕ ਨੂੰ ਦਿਮਾਗ ਨਾਲ ਸੋਚਦਾ ਸੀ ਕਿ ਯਾਰ ਮੇਰੇ ਮਾਂ-ਬਾਪ ਨਾਲ ਕੀ ਬੀਤੀ ਮੇਰੀਆਂ ਅੱਖਾਂ ਦੇ ਸਾਹਮਣੇ, ਤੇ ਫਿਰ ਉਸ ਨੂੰ ਦਿਲ ਦੇ ਵਿੱਚ ਹੀ ਰੱਖ ਲੈਂਦਾ ਸੀ, ਕਿਸੇ ਦੇ ਨਾਲ ਸਾਂਝ ਵੀ ਨਹੀਂ ਸੀ ਪਾਉਂਦਾ। ਫਿਰ ਇੱਕ ਦਿਨ ਅਸੀਂ ਸਾਂਝ ਪਾਈ, ਐਸੀ ਸਾਂਝ ਪਾਈ ਇਸ ਦੀ ਕਿ ਸਾਰੇ ਪੰਜਾਬੀਆਂ ਨੇ ਇੱਕ ਦੂਸਰੇ ਦੇ ਨਾਲ ਸਾਂਝ ਪਾਈ। ਆਖਰਕਾਰ ਇਸ ਨੂੰ ਆਪਣੇ ਰਿਸ਼ਤਾ, ਆਪਣਾ ਖੂਨ ਮਿਲਿਆ। ਹੁਣ ਅਸੀਂ ਪੁੱਛਾਂਗੇ ਕਿ ਇਸ ਰਿਸ਼ਤਿਆਂ ਦੇ ਵਿੱਚ ਪਾਕਿਸਤਾਨ ਵਿੱਚ ਕੀ ਮਿਲਿਆ ਮੁਹੱਬਤ ਪਿਆਰ, ਤੇ ਜਿਹੜੇ ਇਹਨੂੰ ਬਾਅਦ ਵਿੱਚ ਰਿਸ਼ਤੇਦਾਰ ਮਿਲੇ ਉਹ ਕਿਸ ਤਰ੍ਹਾਂ ਮਿਲੇ, ਤੇ ਹੁਣ ਰਿਸ਼ਤੇਦਾਰਾਂ ਨਾਲ ਕਿੱਦਾਂ ਚੱਲਦੀ ਆ। ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ।
ਕੀ ਹਾਲ ਹੈ ਚਾਚਾ?
ਸ਼ੁਕਰ ਹੈ ਜਨਾਬ,
ਅੱਲਾ ਖੈਰ ਖੈਰੀਅਤ ਰੱਖੇ। ਹੋਰ ਠੀਕ ਠਾਕ ਆ?
ਠੀਕ ਠਾਕ ਸਭ ਸ਼ੁਕਰ ਆ।
ਚਾਚਾ ਜੀ, ਸਿਹਤ ਕੈਸੀ ਰਹਿੰਦੀ ਆ?
ਇਹ ਸਹੀ ਆ,
ਅੱਲਾ ਤੁਹਾਨੂੰ ਸਿਹਤ ਬਖਸ਼ੇ ਹਮੇਸ਼ਾ, ਅੱਲਾ ਖੈਰ ਖੈਰੀਅਤ ਰੱਖੇ। ਤੁਹਾਡੇ ਪੋਤੇ ਪੋਤੀਆਂ, ਦੋਤੇ ਦੋਤੇ, ਮਾਸ਼ਾਅੱਲਾ ਐਡਾ ਵੱਡਾ ਤੁਹਾਡਾ ਪਰਿਵਾਰ ਆ, ਤੁਹਾਡੇ ਬੱਚੇ ਆ,
ਬਹੁਤ ਪਰਿਵਾਰ ਹੈ ਜਨਾਬ, ਬੜਾ ਅੱਲਾ ਦੀ ਮਿਹਰਬਾਨੀ ਹੈ।
ਰੱਬ ਦਾ ਕਰਮ ਆ ਜੀ। ਅੱਜ ਕੱਲ ਤੁਹਾਡੇ ਨਾਲ ਮੁਹੱਬਤ ਪਿਆਰ ਤੇ ਉਸੇ ਤਰ੍ਹਾਂ ਹੀ ਆ ਜਿਵੇਂ ਖਾਨਦਾਨ ਲੱਭਣ ਤੋਂ ਪਹਿਲੇ ਸੀ।
ਸਾਰੇ ਨਹੀਂ, ਸਾਰੇ ਬਿਲਕੁਲ ਸਹੀ ਨੇ, ਸਾਰੇ ਪਰਿਵਾਰ ਜਿੰਨਾ ਵੀ ਹੈ ਸਾਰਾ ਸਹੀ ਹੈ।
ਤੇ ਚੜ੍ਹਦੇ ਪੰਜਾਬ ਵਾਲੇ ਵੱਲੋਂ ਵੀ ਤੁਹਾਨੂੰ ਫੋਨ ਸ਼ੂਨ ਆਉਂਦੇ ਆ?
ਬਹੁਤ ਸਾਰੇ ਸਾਰਿਆਂ ਦੇ ਰੋਜ਼ਾਨਾ ਹੀ ਆਉਂਦੇ ਨੇ ਫੋਨ, ਕੋਈ ਨਾ ਕੋਈ ਰੋਜ਼ਾਨਾ ਹੀ ਕੀਤੀ ਰੱਖਦਾ ਜਨਾਬ।
ਅੱਜ ਕੱਲ ਪੰਜਾਬ ਦੇ ਯਾਨੀ ਪਾਕਿਸਤਾਨ ਦੇ ਤੇ ਹਿੰਦੁਸਤਾਨ ਦੇ ਵੀਜ਼ੇ ਬੰਦ ਆ, ਤੇ ਤੁਹਾਡਾ ਦਿਲ ਨਹੀਂ ਕਰਦਾ ਵੀ ਮੈਂ ਪੰਜਾਬ ਵਾਲਿਆਂ ਨੂੰ ਮਿਲਣ ਜਾਵਾਂ?
ਇਹ ਜੀ ਦਿਲ ਤਾਂ ਕਰਦਾ ਮਿਲਣ ਜਾਣ ਨੂੰ,
ਚਾਚਾ ਜੀ, ਚੜ੍ਹਦੇ ਪੰਜਾਬ ਵਿੱਚ ਅਗਰ ਗਵਰਨਮੈਂਟ ਵੀਜ਼ਾ ਦੇ ਦੇਵੇ ਤੁਹਾਨੂੰ, ਤੁਸੀਂ ਮਿਲਣਾ ਚਾਹੋਗੇ?
ਬਿਲਕੁਲ ਜੀ ਚਾਹਾਂਗੇ।
ਤੇ ਜਿਹੜੇ ਵੀਜ਼ੇ ਬੰਦ ਆ, ਤੁਸੀਂ ਕੀ ਸਮਝਦੇ ਕਿ ਦੇਣਾ ਚਾਹੀਦਾ ਗਵਰਨਮੈਂਟ ਨੂੰ ਦੋਨਾਂ ਪਾਸਿਓਂ?
ਗੌਰਮੈਂਟ ਨੂੰ ਮਿਹਰਬਾਨੀ ਹੋਣੀ ਚਾਹੀਦੀ ਹੈ ਵੀ ਵੀਜ਼ਾ ਮਿਲਣੇ ਚਾਹੀਦੇ ਨੇ। ਜਿਹੜੇ ਵੀ ਲੋਕ ਹੈਗੇ ਨੇ ਇਹੋ ਜਿਹੇ, ਉਹਨਾਂ ਨੂੰ ਵੀਜ਼ੇ ਬਿਲਕੁਲ ਮਿਲਣੇ ਚਾਹੀਦੇ ਨੇ ਤੇ ਮਿਲਣ ਜੁਲਣ ਜਾਣਗੇ ਤਾਂ ਕਾਨੂੰ।
ਤੁਸੀਂ ਜਿਹੜੇ ਤੁਹਾਡੇ ਰਿਸ਼ਤੇ ਐ ਇਸ ਟਾਈਮ ਚੜ੍ਹਦੇ ਪੰਜਾਬ ਵਿੱਚ, ਜਿਹੜੇ ਤੁਹਾਡੇ ਨਾਲ ਤੇ ਮੁਹੱਬਤ ਕਰਦੇ, ਤੁਹਾਡੇ ਚਾਚਾ ਜੀ ਬਜਿੰਤ ਸਿੰਘ ਜਾਂ ਹੋਰ ਜਿਹੜੇ ਤੁਹਾਨੂੰ ਮਿਲ ਕੇ ਗਏ ਆ, ਉਹਨਾਂ ਨੇ ਤੁਹਾਨੂੰ ਦਾਵਤ ਦਿੱਤੀ ਬਕਾਇਦਾ ਕਿ ਤੁਸੀਂ ਵੀ ਆਓ ਚੜ੍ਹਦੇ ਪੰਜਾਬ ਵਿੱਚ?
ਬਿਲਕੁਲ ਜੀ ਦਾਵਤਾਂ ਦਿੰਦੇ ਨੇ ਪਏ, ਪਰ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅਜੇ ਤੱਕ।
ਕਿ ਅੱਜ ਕੱਲ੍ਹ ਵੀਜ਼ੇ ਬੰਦ ਆ ਇਸ ਵਜ੍ਹਾ ਨਾਲ।
ਹਾਂ ਜੀ,
ਲਓ ਜੀ, ਅਸੀਂ ਅਪੀਲ ਕਰਦੇ ਹਾਂ ਦੋਨਾਂ ਪਾਸੇ, ਦੋਵਾਂ ਗਵਰਨਮੈਂਟਾਂ ਨੂੰ ਕਿ ਇਹਨਾਂ ਬਜ਼ੁਰਗਾਂ ਨੂੰ ਹਮੇਸ਼ਾ ਜਾਂ ਜਿਨ੍ਹਾਂ ਨੇ ਉੱਨੀ ਸੌ ਸੰਤਾਲੀ ਦਾ ਸਮਾਂ ਦੇਖਿਆ ਜਾਂ ਜਿਨ੍ਹਾਂ ਲੋਕਾਂ ਦੇ ਰਿਸ਼ਤੇਦਾਰ ਚੜ੍ਹਦੇ Punjab ਵਿੱਚ ਰਹਿ ਗਏ ਜਾਂ ਲਹਿੰਦੇ Punjab ਵਿੱਚ ਚੜ੍ਹਦੇ Punjab ਵਾਲਿਆਂ ਦੇ ਰਹਿ ਗਏ ਸੱਜਣ ਮਿੱਤਰ ਜਾਂ ਰਿਸ਼ਤੇਦਾਰ ਜਾਂ ਖੂਨ, ਉਹਨਾਂ ਲੋਕਾਂ ਨੂੰ ਤਾਂ ਵੀਜ਼ਾ ਜ਼ਰੂਰ ਦੇ ਦੇਣਾ ਚਾਹੀਦਾ ਤਾਂ ਕਿ ਉਹ ਲੋਕ ਆਪਣੇ ਉਸ ਸਮੇਂ ਦੇ ਲੋਕਾਂ ਨੂੰ ਮਿਲ ਸਕਣ ਜਿਹੜੇ ਸੰਤਾਲੀ ਵੇਲੇ ਛੱਡੇ।
ਵੀਜ਼ੇ ਵੀਜ਼ਾ ਮਿਲਣਾ ਚਾਹੀਦਾ, ਮਿਲਣਾ ਚਾਹੀਦਾ ਵੀਜ਼ਾ ਜੀ।
ਚਾਚਾ ਜੀ, ਤੁਸੀਂ ਹੁਣ ਆਪਣੇ ਖਾਨਦਾਨ ਨੂੰ ਜਿਹੜੇ ਤੁਹਾਡੇ ਬਕਾਇਆ ਕੈਨੇਡਾ ਜਾਂ ਹੋਰ ਮੁਲਕਾਂ 'ਚ ਬੈਠੇ ਆ, ਤੁਸੀਂ ਕਿਆ ਉਹਨਾਂ ਲੋਕਾਂ ਨੂੰ ਮਿਲਣਾ ਚਾਹੁੰਦੇ ਆ?
ਹਾਂਜੀ, ਅਸੀਂ ਜੀ ਬਿਲਕੁਲ ਬੜਾ ਚਾਅ ਮਿਲਣ ਦਾ, ਮਿਲਣਾ ਚਾਹੁੰਦੇ ਹਾਂ, ਤਾਂ ਅਗਰ ਵੀਜ਼ੇ ਜਿਹੜੇ ਨੇ ਕਾਮਯਾਬ ਹੋ ਜਾਣ।
ਤੁਹਾਡੇ ਜਿਹੜੇ ਚਾਚਾ ਜੀ ਉੱਥੇ ਇਸ ਟਾਈਮ ਦੋ ਮਾਸ਼ਾਅੱਲਾ ਜ਼ਿੰਦਾ,
ਜਿੰਦਾ ਨੇ।
ਜਿਨ੍ਹਾਂ ਨੇ ਤੁਹਾਨੂੰ ਆਪਣੇ ਹੱਥਾਂ ਦੇ ਵਿੱਚ ਖਿਲਾਇਆ, ਉਹ ਲਾਡ ਪਿਆਰ ਵੀ ਕੀਤਾ, ਉਹ ਲੋਰੀਆਂ ਵੀ ਦਿੱਤੀਆਂ, ਉਹਨਾਂ ਦਾ ਤੁਹਾਡੇ ਨਾਲ ਫੋਨ ਤੇ ਰਾਬਤਾ ਹੁੰਦਾ ਰਹਿੰਦਾ?
ਖਿਲਾਇਆ ਜੀ, ਦਿੱਤੀਆਂ ਨੇ। ਰਸਤਾ ਹੁੰਦਾ ਰਹਿੰਦਾ, ਇੱਕ ਦੂਜੇ ਨਾਲ ਸਲਾਮ ਦੁਆ ਲੈਂਦੇ ਹਾਂ, ਮਿਲਦੇ ਜੁਲਦੇ ਹਾਂ ਤੇ ਚਾਰਾ ਬੜਾ ਮਾਰਦੇ ਨੇ, ਪਰ ਅਜੇ ਤੱਕ ਸਾਡਾ ਜਾਣ ਨਹੀਂ ਹੋਇਆ।
ਉਹ ਇਹੀ ਕਹਿੰਦੇ ਕਿ ਭਤੀਜਾ ਮਿਲੇ।
ਹਾਂ।
ਤੁਸੀਂ ਇਹ ਦੱਸੋ ਕਿ ਤੁਹਾਨੂੰ ਉਹ ਕਿਸ ਨਾਮ ਤੋਂ ਯਾਦ ਕਰਦੇ ਆ?
ਹਾਂ, ਮੋਹਨ ਸਿੰਘ।
ਤੁਹਾਨੂੰ ਉਹਨਾਂ ਨੇ ਆਪਣਾ ਹੀ ਨਾਮ ਜਿਹੜਾ ਤੁਹਾਡੇ ਬਾਪ ਨੇ ਤੁਹਾਨੂੰ ਦਿੱਤਾ, ਉਹੀ ਲੈਂਦੇ ਆ?
ਉਹ ਹੀ ਨਾ। ਹਾਂ।
ਦੇਖੋ ਜੀ, ਉਹੀ ਲੈਣਾ ਚਾਹੀਦਾ ਉਹਨਾਂ ਨੂੰ, ਕਿਉਂਕਿ ਖੂਨ ਉਹਨਾਂ ਦਾ ਹਮੇਸ਼ਾ ਖੂਨ ਖੂਨ ਦੇ ਨਾਲ ਪਿਆਰ ਕਰਦਾ।
ਹਾਂ ਹਾਂ,
ਅਸੀਂ ਵੀ ਇਹੀ ਆਸ ਰੱਖਦੇ ਹਾਂ ਕਿ ਇਹ ਚਾਚਾ ਜੀ ਅਬਦੁਲ ਖਾਲਕ ਇੱਕ ਦਿਨ ਜ਼ਰੂਰ ਜਾਣ ਔਰ ਇਨਸ਼ਾਅੱਲਾ ਜਾਉਂਗੇ।
ਅਸੀਂ ਆਸ ਰੱਖਦੇ ਹਾਂ ਕਿ ਸਾਡੀ ਇਹ ਤੁਸੀਂ ਵੀਡੀਓ ਅਖੀਰ ਤੱਕ ਜ਼ਰੂਰ ਵੇਖੋਗੇ ਤੇ ਸਾਡੀ ਇਹ ਛੋਟੀ ਜੀ ਕੋਸ਼ਿਸ਼ ਕਿਸ ਤਰ੍ਹਾਂ ਦੀ ਰਹੀ, ਜ਼ਰੂਰ ਕਮੈਂਟਸ ਬਾਕਸ 'ਚ ਲਿਖਣਾ ਤੇ ਸੱਜਣ ਮਿੱਤਰਾਂ ਨਾਲ ਇਸ ਨੂੰ ਸ਼ੇਅਰ ਜ਼ਰੂਰ ਕਰਨਾ।
ਚਾਚਾ ਜੀ, ਤੁਹਾਡਾ ਖਾਨਦਾਨ ਮਾਸ਼ਾਅੱਲਾ ਬਹੁਤ ਬੜਾ, ਚੰਦ ਇੱਕ ਲੋਕ ਆਏ ਪਾਕਿਸਤਾਨ, ਜਦੋਂ ਉਹ ਆਏ ਕਿਆ ਉਹਨਾਂ ਨੇ ਆਪਣਾ ਇੱਥੇ ਸਮਝਿਆ ਜਾਂ ਪਰਾਇਆਂ ਤਰ੍ਹਾਂ ਰਹੇ ਤੁਹਾਡੇ ਨਾਲ?
ਆਏ ਨੇ। ਨਹੀਂ ਜੀ, ਬਿਲਕੁਲ ਆਪਦੇ ਰਹਿ ਬਣ ਕੇ ਰਹੇ ਨੇ। ਸਾਰਾ ਕੋਈ ਪਿਆਰ ਜਿਹੜਾ ਜਿੰਨਾ ਵੀ ਹੈ ਭੈਣ ਭਰਾਵਾਂ ਤਰ੍ਹਾਂ ਬਿਲਕੁਲ ਵਰਤੇ ਆ ਤੇ ਬਹੁਤ ਸਾਰਾ ਉਹਨਾਂ ਨੂੰ ਚਾਅ ਸੀ ਤੇ ਬਹੁਤ ਚਾਰਾ ਮੈਨੂੰ ਮਾਰਦੇ ਨੇ।
ਅਗਰ ਤੁਹਾਨੂੰ ਮੌਕਾ ਮਿਲੇ ਜਾਣ ਦਾ, ਵੀਜ਼ਾ ਮਿਲ ਜਾਏ ਤੇ ਤੁਸੀਂ ਜਾਣ ਨੂੰ ਤਿਆਰ ਆ ਜੀ?
ਹਾਂਜੀ ਜੀ, ਬਿਲਕੁਲ ਤਿਆਰ ਹਾਂ।
ਅੱਲਾਹ ਤੁਹਾਨੂੰ ਤੰਦਰੁਸਤੀ ਰੱਖੇ। ਤੁਸੀਂ ਅਸੀਂ ਦੁਆ ਗੋ ਹਾਂ ਤੁਹਾਡੇ ਵਾਸਤੇ ਕਿ ਤੁਸੀਂ ਹਮੇਸ਼ਾ ਜਿਸ ਤਰ੍ਹਾਂ ਤੁਸੀਂ ਜਾਓ ਤੇ ਉਸੇ ਤਰ੍ਹਾਂ ਹੀ ਵਾਪਸ ਆਓ ਖੁਸ਼ੀਆਂ ਦੇ ਨਾਲ।
ਹਾਂ, ਬਿਲਕੁਲ ਜੀ, ਬਿਲਕੁਲ।
ਕਿੰਨੀ ਖੁਸ਼ੀ ਤੁਸੀਂ ਸਮਝਦੇ ਆ ਜਾਂ ਰੱਬ ਦਾ ਕਿੰਨਾ ਕਰਮ ਸਮਝਦੇ ਤੁਸੀਂ ਆਪਣੇ ਉਹ ਰਿਸ਼ਤਿਆਂ ਨੂੰ ਮਿਲੋਗੇ ਜਿਹੜੇ ਸੰਤਾਲੀ ਵੇਲੇ ਵਿਛੜ ਗਏ ਸੀ?
ਬਹੁਤ ਸਾਰਾ। ਹਾਂਜੀ, ਬਹੁਤ ਸਾਰੀ ਖੁਸ਼ੀ ਹੈ।
ਕਿਸ ਤਰ੍ਹਾਂ ਮੁਹੱਬਤ ਪਿਆਰ ਸਾਡੀ ਵੱਧ ਸਕਦੀ ਹੈ?
ਸਾਨੂੰ ਉਹ ਲੋਕ ਮਿਲਣ ਤੇ ਸਾਨੂੰ ਵੀਜ਼ਾ ਮਿਲੇ ਤੇ ਫਿਰ ਅਸੀਂ ਮਿਲ ਸਕਨੇ ਹਾਂ।
ਯਾਨੀ ਤੁਸੀਂ ਇਹ ਚ- ਕਹਿੰਦੇ ਆ ਕਿ ਪਾਕਿਸਤਾਨ ਹਿੰਦੁਸਤਾਨ ਦੋਨੋਂ ਮੁਲਕ ਇੱਕ ਦੂਜੇ ਨੂੰ ਵੀਜ਼ਾ ਦੇਣ
ਹਾਂ, ਦੋਨੋਂ ਦੇਣ ਜੀ,
ਤਾਂ ਕਿ ਆਣਾ ਜਾਣਾ ਵੱਧ ਜਾਵੇ।
ਵੱਧ ਜਾਏ।
ਇਸ ਵੇਲੇ ਜੀ ਅਬਦੁਲ ਖਾਲਕ ਸਾਹਿਬ ਦਾ ਮੋਹਨ ਸਿੰਘ ਦੇ ਬੜਾ ਲੜਕਾ, ਵੱਡਾ ਪੁੱਤਰ ਸਾਡੇ ਨਾਲ ਹਾਜੀ ਨਜ਼ੀਰ ਅਹਿਮਦ, ਇਹਨਾਂ ਕੋਲੋਂ ਅਸੀਂ ਪੁੱਛਦੇ ਹਾਂ ਕਿ ਇਹ ਆਪਣੇ ਉਹਨਾਂ ਰਿਸ਼ਤਿਆਂ ਨੂੰ ਭਾਲਣ ਵਿੱਚ, ਉਹਨਾਂ ਰਿਸ਼ਤਿਆਂ ਨੂੰ ਲੱਭਣ ਵਿੱਚ ਹਜੇ ਤੱਕ ਕੀ ਮਹਿਸੂਸ ਕਰਦੇ ਆ ਕਿ ਜਿਹੜੀ ਉਹ ਚਾਹਤ, ਉਹ ਮੁਹੱਬਤ ਨੂੰ ਲੈ ਕੇ ਦਿਲ ਵਿੱਚ ਕਿਉਂ ਬੈਠੇ ਆ?
ਅਸਲਾਮ ਅਲੈਕਮ ਸਾਰਿਆਂ ਭਾਈਆਂ ਨੂੰ, ਵੇਖਣ ਵਾਲਿਆਂ ਨੂੰ।
ਨਹੀਂ, ਸਲਾਮ ਦਾ ਨਰ।
ਤੇ ਗੱਲ ਇਹ ਆ ਕਿ ਸਾਨੂੰ ਪਹਿਲੇ ਪਤਾ ਨਹੀਂ ਸੀ ਹੈਗਾ, ਤੇ ਜਦੋਂ ਫਿਰ ਭੂਆ ਸਾਡੀ ਸਾਡੀ ਭੂਆ ਦਾ ਪੁੱਤਰ, ਧੀਆਂ, ਸਾਡੀਆਂ ਭੈਣਾਂ ਸਾਨੂੰ ਮਿਲਣ ਵਾਸਤੇ ਆਏ ਆ, ਉਹ ਪਰਿਵਾਰ, ਅਸੀਂ ਬੜੇ ਰਾਜੀ ਹੋਏ, ਬੜੇ ਖੁਸ਼ ਹੋਏ ਆ। ਉਹਨਾਂ ਨੇ ਸਾਡੇ ਨਾਲ ਪਿਆਰ ਇੰਨਾ ਕੁ ਪਾਇਆ ਹੈ ਕਿ ਸਾਨੂੰ ਰਾਤ ਦਿਨ ਯਾਦ ਆਉਂਦੇ ਨੇ ਤੇ ਜੀ ਬੜਾ ਕਰਦਾ ਵੀ ਉਹਨਾਂ ਨੂੰ ਮਿਲੀਏ, ਰਾਤ ਦਿਨੇ ਦਿਲ ਕਰਦਾ। ਲੇਕਿਨ ਹੁਣ ਹਕੂਮਤਾਂ ਜਿਹੜੀਆਂ ਨੇ ਇਹ ਇਜਾਜ਼ਤ ਦੇਣ, ਕੋਈ ਵੀਜ਼ਿਆਂ ਦਾ ਬਣੇ, ਫੇਰ ਅਸੀਂ ਆ ਜਾ ਸਕਨੇ ਆ। ਇਹ ਹਕੂਮਤ ਦੀ ਇਹ ਮਿਹਰਬਾਨੀ ਉਹਨਾਂ ਦੀ। ਤੇ ਚਾਅ ਸਾਨੂੰ ਬੜਾ ਹੈ, ਸ਼ੌਂਕ ਸਾਨੂੰ ਬੜਾ ਹੈ ਵੀ ਅਸੀਂ ਮਿਲੀਏ।
ਤੁਸੀਂ ਕਿਆ ਇਹ ਸਮਝਦੇ ਕਿ ਜਿਹੜੇ ਚੜ੍ਹਦੇ Punjab ਵਿੱਚ ਤੁਹਾਡੇ ਰਿਸ਼ਤੇ, ਤੁਹਾਡੀਆਂ ਫੁੱਫੀਆਂ, ਚਾਚੇ ਤਾਇਆਂ ਵੱਲੋਂ ਰਿਸ਼ਤੇ ਆ, ਬਜ਼ੁਰਗਾਂ ਦੇ ਰਿਸ਼ਤੇ, ਚਾਚਾ ਜੀ ਅਬਦੁਲ ਖਾਲਕ ਦੇ, ਜਿਹੜੇ ਉਹ ਤਾਂਘ ਰੱਖਦੇ ਆ, ਤੁਸੀਂ ਵੀ ਤਾਂਘ ਰੱਖਦੇ ਹੋ ਜਾਣ ਵਾਸਤੇ?
ਜੀ ਜੀ, ਜੀ ਜੀ, ਜੀ ਜੀ, ਬੜੀ ਤਾਂਘ, ਉਹਨਾਂ ਨਾਲੋਂ ਸਾਨੂੰ ਬਹੁਤੀ ਤਾਂਘ ਹੈ। ਉਹਨਾਂ ਨਾਲੋਂ ਸਾਡਾ ਜੀ ਜ਼ਿਆਦਾ ਕਰਦਾ, ਬੜਾ ਜੀ ਕਰਦਾ ਵੀ ਅਸੀਂ ਦਿਨ ਉੱਥੇ ਜਾ ਕੇ ਚੜਾਈਏ।
ਇਹ ਤਾਂਘ ਕਿਸ ਤਰ੍ਹਾਂ ਖਤਮ ਹੋ ਸਕਦੀ ਹੈ?
ਇਹ ਹੁਣ ਜੇ ਹਕੂਮਤ ਦੇ ਵਾਸਤੇ ਗੱਲ ਵੀ ਹਕੂਮਤ ਸਾਨੂੰ ਇਜਾਜ਼ਤ ਦੇਵੇ, ਉਹ ਇਹ ਅਸੀਂ ਆਈਏ ਜਾਈਏ। ਅਸੀਂ ਤੇ ਵਾਹਗੇ ਬਾਰਡਰ ਤੇ ਜਾਂਦੇ ਹਾਂ, ਟੱਪਣ ਹੀ ਨਹੀਂ ਦਿੰਦੇ, ਤੇ ਜੀ ਬੜਾ ਕਰਦਾ ਜਾਣ ਨੂੰ।
ਦੇਖੋ ਜੀ, ਉਹ ਵਕਤੀ ਤੌਰ ਤੇ ਬੰਦ ਆ ਵੀਜ਼ੇ ਦੋਨਾਂ ਪਾਸਿਓਂ, ਲੇਕਿਨ ਅਸੀਂ ਉਮੀਦ ਰੱਖਦੇ ਹਾਂ ਕਿ ਆਉਣ ਵਾਲਾ ਵਕਤ ਚੰਗਾ ਆਵੇਗਾ ਤਾਂ ਕਿ ਇਹ ਜਿਹੜੇ ਸਾਡੀ ਸਾਂਝ ਆ, ਸਮੇਂ ਤੋਂ ਪਹਿਲੇ ਪਹਿਲੇ, ਸਾਡੀਆਂ ਜ਼ਿੰਦਗੀਆਂ ਤੋਂ ਪਹਿਲੇ ਪਹਿਲੇ ਖਤਮ ਹੋਵੇ, ਤਾਂ ਕਿ ਸਾਡੀ ਜਿਹੜੀ ਨਸਲ ਆ ਜਾਂ ਅਸੀਂ ਲੋਕ, ਅਸੀਂ ਖੁਦ ਜਾ ਸਕੀਏ, ਆਪਣੇ ਜਿਹੜੇ ਜੱਦੀ ਪਿੰਡ ਵੇਖ ਸਕੀਏ।
ਹਾਂ, ਇਨਸ਼ਾਅੱਲਾ, ਆਮੀਨ, ਬੇਸ਼ੱਕ, ਹਾਂਜੀ,
ਤੁਸੀਂ ਵੀ ਜਾਓ, ਉਹ ਰਿਸ਼ਤਿਆਂ ਨੂੰ ਮਿਲੋ ਜਿਹੜੇ ਰਿਸ਼ਤਿਆਂ ਨੂੰ ਤੁਹਾਡਾ ਬਾਪ ਵੀ ਨਹੀਂ ਮਿਲ ਸਕਿਆ, ਜਿਹਨਾਂ ਰਿਸ਼ਤਿਆਂ ਦੀ ਪਹਿਚਾਣ ਤੁਹਾਨੂੰ ਹੁਣ ਹੋਈ ਆ।
ਹਾਂ। ਜਦੋਂ ਅੱਜ ਤੋਂ ਦੋ ਸਾਲ ਪਹਿਲੇ ਸਾਡੀ ਭੂਆ ਆਈ, ਸਾਡਾ ਫੁੱਫੜ ਆਇਆ, ਚਾਚਾ ਸਾਡਾ ਆਇਆ, ਚਾਚਾ ਰਿੰਦਰ ਪਹਿਲੀ ਵਾਰੀ, ਤੇ ਚਾਚੀ ਸਾਡੀ ਨਾਲ ਆਈ।
ਪਹਿਲੀ ਵਾਰ ਵੀ।
ਉਹ ਜਦੋਂ ਸਾਨੂੰ ਮਿਲੇ ਨੇ ਨਾ, ਖੂਨ ਸਾਡਾ ਉਬਾਲਾ ਮਾਰਿਆ ਕਿ ਤੜਫਿਆ ਖੂਨ, ਅਸੀਂ ਗਲੇ ਲੱਗੇ ਆ। ਸਾਨੂੰ ਐਂ ਮਹਿਸੂਸ ਹੋਇਆ ਹੈ ਕਿ ਬਿਲਕੁਲ ਸਾਨੂੰ ਉਹ ਪਿਆਰ ਜਿਹੜਾ ਭੁੱਲਦਾ ਹੀ ਨਹੀਂ ਪਿਆ। ਸਾਡਾ ਜੀ ਬੜਾ ਕਰਦਾ ਵੀ ਅਸੀਂ ਰਾਤ ਦਿਨੇ ਉਹਨਾਂ ਨੂੰ ਜਾ ਕੇ ਮਿਲੀਏ ਔਰ ਉਹਨਾਂ ਨਾਲ ਗੱਲਾਂ ਬਾਤਾਂ ਕਰੀਏ।
ਅਸੀਂ ਕਈ ਦਫਾ ਹੁਣ ਫੋਨ ਕਰੀਦਾ ਤੇ ਸਾਡਾ ਦਿਲ ਠੰਡਾ ਹੋ ਜਾਂਦਾ ਇਹ ਫੋਨ ਕਰਨ ਨਾਲ। ਤੇ ਜੇ ਕਿਤੇ ਹਕੂਮਤ ਸਾਨੂੰ ਇਜਾਜ਼ਤ ਦੇ ਦੇਵੇ, ਸਾਡਾ ਜੀ ਬੜਾ ਕਰਦਾ ਵੀ ਉਹ ਪਰਿਵਾਰ ਜਿੰਨਾ ਵੀ ਹੈਗਾ ਇੰਡੀਆ ਦੇ ਵਿੱਚ, ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਹੁਣ ਅਸੀਂ ਜਿਨ੍ਹਾਂ ਨੂੰ ਤੇ ਵੇਖ ਲਿਆ ਉਹਨਾਂ ਨਾਲ ਤੇ ਸਾਡਾ ਦਿਲ ਰਚ ਮਿਚ ਗਿਆ, ਤੇ ਜਿਨ੍ਹਾਂ ਨੂੰ ਹਾਲੀ ਨਹੀਂ ਵੇਖਿਆ ਸਾਨੂੰ ਬੜੀਆਂ ਤਾਂਘਾਂ ਨੇ ਉਹਨਾਂ ਕਿ ਉਹ ਸਾਨੂੰ ਮਿਲਣ ਇੱਕ ਵਾਰੀ। ਚਲੋ ਅਸੀਂ ਬਹਿ ਕੇ ਹਾਲ ਵਾਲ ਕਰੀਏ, ਦੁੱਖ ਸੁੱਖ ਕਰੀਏ, ਤੇ ਅੱਲਾ ਕਰੇਗਾ ਇਨਸ਼ਾਅੱਲਾ ਤੇ ਅਸੀਂ ਮਿਲਾਂਗੇ।
ਕਦੀ ਜਿਹੜੇ ਤੁਹਾਡੇ ਰਿਸ਼ਤੇ ਐਸ ਵੇਲੇ ਤੁਹਾਨੂੰ ਮਿਲੇ ਆ, ਕਦੀ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਤੁਹਾਡੇ ਤੇ ਕੁਝ ਦਿਨ ਹਲਕੇ ਰਹੇ, ਹੁਣ ਮਾਸ਼ਾਅੱਲਾ ਰੱਬ ਦਾ ਬੜਾ ਕਰਮ ਆ, ਕਦੀ ਉਹਨਾਂ ਨੇ ਸੋਚਿਆ, ਸੋਚ ਉਹਨਾਂ ਦੀ ਤੁਸੀਂ ਸਮਝ ਆਈ ਆ ਕਿ ਉਹ ਬਹੁਤ ਅਮੀਰ ਆ, ਤੁਸੀਂ ਗਰੀਬ ਹੋ ਉਹਨਾਂ ਦੀ ਨਿਸਬਤ, ਕਦੀ ਰਿਸ਼ਤੇ 'ਚ ਫਰਕ ਆਇਆ?
ਜੀ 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 ਜੀ, ਨਹੀਂ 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 ਨਹੀਂ, ਉਹਨਾਂ ਬਿਲਕੁਲ ਰਿਸ਼ਤੇ 'ਚ ਫਰਕ ਨਹੀਂ ਰੱਖਿਆ। ਭਾਵੇਂ ਅਸੀਂ ਝੁੱਗੀਆਂ ਵਾਲੇ ਹਾਂ ਤੇ ਭਾਵੇਂ ਉਹ ਅਮੀਰ ਨੇ, ਲੇਕਿਨ ਰਿਸ਼ਤੇਦਾਰੀ ਦੇ ਵਿੱਚ ਨਾ ਉਹ ਸਾਡੇ ਨਾਲੋਂ ਜ਼ਿਆਦਾ ਪਿਆਰ ਸਾਡੇ ਨਾਲ ਕਰਦੇ, ਬਹੁਤਾ ਪਿਆਰ ਕਰਦੇ ਨੇ, ਤੇ ਉਹਨਾਂ ਦੇ ਪਿਆਰ ਨਾਲ ਸਾਡਾ ਪਿਆਰ ਬੜਾ ਵੱਧ ਗਿਆ। ਸਾਡਾ ਤੇ ਉਹਨਾਂ ਦਿਲ ਜਿਹੜਾ ਸੀ ਨਾ, ਉਹ ਦਿਲ ਖੋਹ ਕੇ ਲੈ ਗਏ। ਅਸੀਂ ਇੱਥੇ ਸਾਡਾ ਹੁਣ ਦਿਲ ਨਹੀਂ ਲੱਗਦਾ, ਤੁਸੀਂ ਲਾ ਲਓ ਕਿ ਅਸੀਂ ਚਾਹੁੰਦੇ ਹਾਂ ਵੀ ਉਹ ਸਾਨੂੰ ਮਿਲਣ, ਤੇ ਉਹ ਬੰਦੇ ਵੀ ਠੀਕ ਨੇ ਬਿਲਕੁਲ, ਉਹਨਾਂ ਦੇ ਵਿੱਚ ਕਿਸੇ ਅਮਰ ਦੀ ਗੱਲ ਨਹੀਂ ਹੈ।
ਯਾਨੀ ਤੁਸੀਂ ਇਹ ਕਹਿੰਦੇ ਕਿ ਉਹਨਾਂ 'ਚ ਕਿਸੇ ਕਿਸਮ ਦੀ ਬੋ ਨਹੀਂ ਹੈਗੀ?
ਨਹੀਂ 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 ਨਹੀਂ, ਬਿਲਕੁਲ ਇਹ ਨਹੀਂ ਕਿ ਅਸੀਂ ਕੈਨੇਡਾ ਰਹਿੰਦੇ ਹਾਂ ਜਾਂ ਅਸੀਂ ਇੰਡੀਆ ਰਹਿੰਦੇ ਹਾਂ। ਉਹ ਬਿਲਕੁਲ ਸਾਨੂੰ ਜਿਹੜਾ ਹੈ ਨਾ ਬੜਾ ਪਿਆਰ ਸਾਡੇ ਨਾਲ ਕੀਤਾ, ਤੇ ਉਹਨਾਂ ਇਹ ਗਰੀਬੀ ਨਹੀਂ ਸਾਡੀ ਵੇਖੀ, ਨਾ ਗੁਰਬਤ ਵੇਖੀ, ਉਹਨਾਂ ਪਿਆਰ ਵੇਖਿਆ। ਤੇ ਨਾਲੇ ਹੈ ਵੀ ਗੱਲ ਇਹ ਬਿਲਕੁਲ ਸੱਚੀ, ਇਹਦੇ 'ਚ ਕੋਈ ਝੂਠ ਵਾਲੀ ਗੱਲ ਨਹੀਂ ਹੈਗੀ। ਉਹ ਸਾਡਾ ਖੂਨ ਹੈ, ਅਸੀਂ ਉਹਨਾਂ ਦੇ ਨਾਲ ਰਚੇ ਮਿਚੇ ਹਾਂ। ਇਨਸ਼ਾਅੱਲਾ ਅਸੀਂ ਅਗਾਂਹ ਵੀ ਜ਼ਿੰਦਗੀ, ਸਾਡੇ ਬੱਚੇ ਵੀ ਜਿਹੜੇ ਨੇ ਉਹਨਾਂ ਦੀ ਖਿਦਮਤ ਕਰਨਗੇ, ਉਹਨਾਂ ਦੀ ਦੀਦ ਕਰਨਗੇ, ਅਸੀਂ ਵੀ ਕਰਾਂਗੇ, ਅਸੀਂ ਇੱਕ ਦੂਸਰੇ ਨੂੰ ਮਿਲਾਂ ਜੁਲਾਂਗੇ।
ਕਿਆ ਤੁਹਾਡੇ ਆਪਸ ਵਿੱਚ ਖੂਨ ਇੱਕ ਆ ਤੁਹਾਡਾ?
ਜੀ ਜੀ।
ਕਿਆ ਮਜ਼ਹਬ ਧਰਮ ਵਿੱਚ ਅੜਿਆ? ਤੁਸੀਂ ਮੁਸਲਮਾਨ ਹੋ, ਸਿੱਖ ਪਰਿਵਾਰ?
ਨਹੀਂ ਨਹੀਂ, ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਇਹ ਕੋਈ ਗੱਲ ਨਹੀਂ ਹੈਗੀ, ਇਹ ਕੋਈ ਮਸਲਾ ਨਹੀਂ। ਜੇ ਉਹ ਸਿੱਖ ਨੇ, ਅਸੀਂ ਮੁਸਲਮਾਨ ਆ, ਖੂਨ ਤੇ ਇੱਕ ਆ, ਪਿਆਰ ਤੇ ਹੈਗਾ ਨਹੀਂ, ਕੋਈ ਗੱਲ ਨਹੀਂ। ਉਹ ਆਪ ਦੇ ਮਜ਼ਹਬ ਤੇ ਕਾਇਮ ਨੇ, ਅਸੀਂ ਆਪ ਦੇ ਮਜ਼ਹਬ ਤੇ ਕਾਇਮ। ਦਿਲ ਪਿਆਰ ਹੋਣਾ ਚਾਹੀਦਾ ਤੇ ਜਿਹੜੇ ਚੜ੍ਹਦੇ ਪੰਜਾਬ ਵਾਲੇ ਨੇ ਉਹਨਾਂ ਦੇ ਵਿੱਚ ਪਿਆਰ ਹੈ ਹੀ ਬਹੁਤ, ਤੇ ਅਸੀਂ ਵੀ ਇਹੋ ਹੀ ਚਾਹੁੰਦੇ ਹਾਂ। ਸਾਡਾ ਵੀ ਪਿਆਰ ਜਿਹੜਾ ਹੈ, ਸਿੱਖ ਬਰਾਦਰੀ ਸਾਡੇ ਦਾਦਕੇ ਨੇ, ਸਾਨੂੰ ਉਹ ਬਹੁਤ ਪਿਆਰੇ ਲੱਗਦੇ ਨੇ, ਬੜੇ ਚੰਗੇ ਲੱਗਦੇ ਨੇ। ਇਨਸ਼ਾਅੱਲਾ ਇਹ ਪਿਆਰ ਵਧੇਗਾ, ਘਟਦਾ ਨਹੀਂ। ਸਾਡਾ ਦੀਨ ਜਿਹੜਾ ਹੈ, ਮਜ਼ਹਬ ਸਾਡਾ, ਉਹ ਇਹ ਸਾਨੂੰ ਸਗੋਂ ਸਾਡੀਆਂ ਕਿਤਾਬਾਂ ਦੇ ਵਿੱਚ ਹੈਗਾ ਕਿ ਹਰ ਮਜ਼ਹਬ ਨਾਲ ਪਿਆਰ ਕਰੋ, ਕੋਈ ਪਰਹੇਜ਼ ਨਾ ਕਰੋ, ਕਿਸੇ ਤੋਂ ਨਫ਼ਰਤ ਨਾ ਕਰੋ। ਸਾਡਾ ਕੁਰਾਨ ਸਾਨੂੰ ਇਹ ਗੱਲ ਕਹਿੰਦਾ ਹੈ ਕਿ ਤੁਸੀਂ ਦੂਸਰੇ ਮਜ਼ਹਬ ਦਾ ਆਪ ਦੇ ਨਾਲੋਂ ਸਗੋਂ ਜ਼ਿਆਦਾ ਇੱਜ਼ਤ ਕਦਰ ਕਰੋ, ਤੇ ਅਸੀਂ ਕਰਨੇ ਆ ਇਨਸ਼ਾਅੱਲਾ ਤੇ ਕਰਦੇ ਰਵਾਂਗੇ ਇਨਸ਼ਾਅੱਲਾ।
ਦੇਖੋ ਜੀ, ਦੁਨੀਆ ਦਾ ਕੋਈ ਵੀ ਮਜ਼ਹਬ ਆ, ਹਮੇਸ਼ਾ ਉਹਦੇ ਵਿੱਚ ਸ਼ਾਂਤੀ, ਪਿਆਰ ਆ ਔਰ ਹਮੇਸ਼ਾ ਦਰਸ ਇਹੀ ਮਿਲਦਾ ਕਿ ਖੁਦ ਜੀਵੋ ਤੇ ਦੂਸਰੇ ਨੂੰ ਜੀਣ ਦਾ ਮੌਕਾ ਵੀ ਦਵੋ।
ਬੇਸ਼ੱਕ।
ਪਿਆਰ ਕਰੋ, ਪਿਆਰ ਦੇ ਨਾਲ ਰਹੋ ਤੇ ਇਸ ਦੁਨੀਆ ਵਿੱਚ ਹਮੇਸ਼ਾ ਮੁਹੱਬਤਾਂ, ਸ਼ਾਂਤੀ ਨੂੰ ਵੰਡੋ ਤਾਂ ਕਿ ਇਸ ਦੁਨੀਆ ਵਿੱਚ ਅਮਨ ਰਹਿ ਸਕੇ।
ਹਾਂਜੀ ਹਾਂਜੀ।
ਇਸ ਦੇ ਨਾਲ ਹੁਣ ਅਸੀਂ ਇਜਾਜ਼ਤ ਮੰਗਾਂਗੇ ਤੁਹਾਡੇ ਕੋਲੋਂ। ਅਸੀਂ ਆਸ ਰੱਖਦੇ ਹਾਂ ਕਿ ਇਹ ਜਿਹੜਾ ਪਰਿਵਾਰ ਵਿਛੜਿਆ, ਇਹ ਹਮੇਸ਼ਾ ਇੱਕ ਸੂਈ ਦੇ ਧਾਗੇ ਵਿੱਚ ਜਿਵੇਂ ਮੋਤੀ ਪਰੋਏ ਹੁੰਦੇ ਆ, ਮੋਤੀਆਂ ਦੇ ਪਰੋਇਆਂ ਤਰ੍ਹਾਂ ਇਕੱਠੇ ਰਹਿਣ। ਜਿਹੜੇ ਚੜ੍ਹਦੇ ਪੰਜਾਬ ਕੈਨੇਡਾ ਵਾਲੇ ਜਾਂ ਸਰਦਾਰ ਸਿੱਖ ਆ, ਉਹ ਇਹਨਾਂ ਦੀਆਂ ਮੁਹੱਬਤਾਂ, ਇਹਨਾਂ ਪਰਿਵਾਰ ਦੇ ਨਾਲ, ਖਾਨਦਾਨ ਦੇ ਨਾਲ ਮੁਹੱਬਤਾਂ ਉਹ ਜੁੜੀਆਂ ਰਹਿਣ। ਚਾਚਾ ਜੀ ਅਬਦੁਲ ਖਾਲਕ ਮਾਸ਼ਾਅੱਲਾ ਸਾਡੇ ਬਹੁਤ ਅੱਛੇ ਔਰ ਸ਼ਰੀਫ ਬੰਦੇ, ਇਹਨਾਂ ਦੀ ਅੱਲਾ ਜ਼ਿੰਦਗੀ ਰੱਖੇ, ਇਹਨਾਂ ਨੂੰ ਹਮੇਸ਼ਾ ਅੱਲਾਹ ਤਾਲਾ ਸਿਹਤ ਬਖਸ਼ੇ। Punjabi dhaarti sohny log ਦੇ ਨਾਲ Muhammad Javid Iqbal Jutt ਤੁਹਾਡੇ ਤੋਂ ਇਜਾਜ਼ਤ ਮੰਗਦਾ। ਰੱਬ ਰਾਖਾ।